ਅਖੌਤੀ ਬਾਬਿਆਂ ਨੂੰ ਦੇਣਹਾਰ ਮੰਨਣ ਵਾਲੇ ਅੰਧ ਭਗਤਾਂ ਦੇ ਮੂੰਹ ਤੇ ਕਰਾਰੀ ਚਪੇੜ ਹੈ Bibi rajni ਦਾ ਵਿਸ਼ਵਾਸ। ਭਗਤੀ ਵਿੱਚ ਸ਼ਕਤੀ ਦੀ ਪ੍ਰਤੀਕ Bibi rajni, ਜਿਸ ਦੇ ਗੁਰੂ ਰਾਮਦਾਸ ਦੇ ਘਰ ਤੇ ਵਿਸ਼ਵਾਸ ਨੇ ਉਸ ਦੀ ਜ਼ਿੰਦਗੀ ਦੇ ਸਾਰੇ ਦੁੱਖ ਦੂਰ ਕਰ ਦਿੱਤੇ। ਆਓ ਰੂਬਰੂ ਹੁੰਦੇ ਹਾਂ ਸੱਚੇ ਰੱਬ ਤੇ ਸੱਚੇ ਵਿਸ਼ਵਾਸ ਦੀ ਮੂਰਤ ਸੱਚੀ ਸ਼ਖਸੀਅਤ Bibi rajni ਦੇ। ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ Bibi rajni ਦੇ ਕਿੱਸੇ ਬਾਰੇ, ਜੋ ਕਈ ਇਤਿਹਾਸਿਕ ਸਰੋਤਾਂ ਵਿੱਚ ਵੀ ਦਰਜ ਹੈ। ਜਦੋਂ ਅਸੀਂ ਸਿਫਤੀ ਦੇ ਘਰ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨਾਂ ਲਈ ਜਾਂਦੇ ਹਾਂ ਤਾਂ ਪਰਿਕਰਮਾ ਵਿੱਚ Dukh ਭੰਜਨੀ ਬੇਰੀ ਦੇ ਥੱਲੇ ਲੱਗੇ ਇਤਿਹਾਸਿਕ ਬੋਰਡ ਦੇ ਉੱਤੇ ਵੀ ਸਾਨੂੰ Bibi rajni ਦਾ ਇਤਿਹਾਸ ਦੇਖਣ ਨੂੰ ਮਿਲਦਾ ਹੈ, ਜੋ ਆਪਣੇ ਆਪ ਦੇ ਵਿੱਚ ਸਾਨੂੰ ਸਾਡੇ ਰੱਬ ਪ੍ਰਤੀ ਸੱਚੇ ਵਿਸ਼ਵਾਸ ਨਾਲ ਭਰ ਦਿੰਦਾ ਹੈ। ਆਓ ਜਾਣਦੇ ਹਾਂ ਇਤਿਹਾਸਿਕ ਸਰੋਤਾਂ ਦੇ ਵਿੱਚ ਲਿਖਿਤ Bibi rajni ਹੁਣਾਂ ਦੇ ਇਤਿਹਾਸ ਬਾਰੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
Bibi rajni ਜੋ ਕਿ ਸ਼ਾਹੂਕਾਰ ਦੁਨੀ ਚੰਦ ਦੀ ਸਭ ਤੋਂ ਛੋਟੀ ਧੀ ਸਨ। ਕੁਝ ਸਰੋਤ ਦੱਸਦੇ ਹਨ ਕਿ ਦੁਨੀ ਚੰਦ ਪੱਟੀ ਦਾ ਇੱਕ ਬਹੁਤ ਅਮੀਰ ਸ਼ਾਹੂਕਾਰ ਸੀ, ਜਿਸ ਦੀਆਂ ਕਿ 4 ਧੀਆਂ ਸਨ, ਪਰ ਉਸ ਨੂੰ ਪੁੱਤਰ ਦੀ ਲਾਲਸਾ ਸੀ। ਜਦ ਉਸ ਦੇ ਘਰ ਪੰਜਵੀਂ ਔਲਾਦ ਪੈਦਾ ਹੋਣ ਵਾਲੀ ਸੀ ਤਾਂ ਉਸ ਦੇ ਅੰਦਰ ਇਸ ਵਾਰ ਪੁੱਤਰ ਹੋ ਜਾਣ ਦੀ ਲਾਲਸਾ ਸੀ, ਜਿਸ ਕਰਕੇ ਉਸ ਨੇ ਕਈ ਜੱਗ, ਕਈ ਪੁੰਨ, ਕਈ ਦਾਨ ਕੀਤੇ ਤਾਂ ਕਿ ਉਸ ਨੂੰ ਪੁੱਤਰ ਦੀ ਪ੍ਰਾਪਤੀ ਹੋ ਜਾਵੇ। ਪਰ ਉਸ ਦੇ ਘਰ ਪੰਜਵੀਂ ਵਾਰ ਵੀ ਧੀ ਪੈਦਾ ਹੋਈ, ਜਿਸ ਦਾ ਨਾਂ ਉਸ ਨੇ ਰਜਨੀ ਰੱਖਿਆ। ਪਰ ਇਸ ਉਪਰੰਤ ਦੁਨੀ ਚੰਦ ਪੂਰੀ ਤਰ੍ਹਾਂ ਨਾਲ ਬਦਲ ਗਿਆ। ਉਸ ਦਾ ਰੱਬ ਵਿੱਚ ਜੋ ਵਿਸ਼ਵਾਸ ਸੀ ਉਹ ਡੋਲ ਗਿਆ। ਉਹ ਰੱਬ ਸ਼ਬਦ ਨੂੰ ਨਫ਼ਰਤ ਕਰਨ ਲੱਗਾ ਤੇ ਆਪਣੇ ਆਪ ਨੂੰ ਆਪਣੀ ਕਿਸਮਤ ਦਾ ਕਰਤਾ ਧਰਤਾ ਮੰਨਣ ਲੱਗਾ। ਉਸ ਨੇ ਦਾਨ ਪੁੰਨ ਕਰਨਾ ਬੰਦ ਕਰ ਦਿੱਤਾ ਤੇ ਹੰਕਾਰ ਦੇ ਨਾਲ ਭਰ ਗਿਆ। ਕਿਹਾ ਜਾਂਦਾ ਹੈ ਕਿ ਦੁਨੀ ਚੰਦ ਦੀਆਂ ਧੀਆਂ ਜਦ ਵੱਡੀਆਂ ਹੋਈਆਂ ਤੇ ਉਸਨੇ ਚੰਗੇ ਵਰ ਲੱਭ ਕੇ ਉਹਨਾਂ ਨੂੰ ਉਹਨਾਂ ਦੇ ਲੜ ਲਾ ਦਿੱਤਾ। ਉਸ ਵੇਲੇ ਉਸਦੀ ਛੋਟੀ ਧੀ Bibi rajni ਅਜੇ ਦੁਨੀ ਚੰਦ ਦੇ ਘਰ ਵਿੱਚ ਸੀ, ਪਰ ਉਸਦਾ ਵਿਵਹਾਰ Bibi rajni ਦੇ ਨਾਲ ਇੰਨਾ ਚੰਗਾ ਨਹੀਂ ਸੀ, ਕਿਉਂਕਿ ਇੱਕ ਤਾਂ Bibi rajni ਉਹ ਧੀ ਸੀ ਜੋ ਆਖਰੀ ਵਾਰ ਉਸਦੀ ਜੋ ਪੁੱਤਰ ਨੂੰ ਲੈ ਕੇ ਲਾਲਸਾ ਸੀ ਉਸ ਦੇ ਪੂਰੀ ਨਾ ਹੋਣ ਦੇ ਬਾਵਜੂਦ ਪੈਦਾ ਹੋਈ ਸੀ। ਦੂਸਰੀ ਗੱਲ ਇਹ ਸੀ ਕਿ ਉਹ ਰੱਬ ਜਿਸ ਨੂੰ ਦੁਨੀ ਚੰਦ ਨੱਕੋ ਨੱਕ ਨਫ਼ਰਤ ਕਰਦਾ ਸੀ, Bibi rajni ਦਾ ਉਸ ਰੱਬ ਵਿੱਚ ਅਟੁੱਟ ਵਿਸ਼ਵਾਸ ਸੀ। Bibi rajni ਬਚਪਨ ਤੋਂ ਹੀ ਧਾਰਮਿਕ ਬਿਰਤੀਆਂ ਵਾਲੇ ਸਨ। ਉਹ ਰੱਬ ਦੇ ਵਿੱਚ ਬਹੁਤ ਵਿਸ਼ਵਾਸ ਕਰਦੇ ਸਨ। ਉਹ ਮੰਨਦੇ ਸਨ ਕਿ ਰੱਬ ਹੈ, ਉਸ ਦੀ ਹੋਂਦ ਵਿੱਚ ਹੀ ਅਸੀਂ ਸਾਰੇ ਜੀਵ ਜ਼ਿੰਦਗੀ ਜਿਉਂਦੇ ਹਾਂ।
ਪਰ ਦੁਨੀ ਚੰਦ ਨੂੰ Bibi Rajni ਦਾ ਇਹ ਵਿਸ਼ਵਾਸ ਬਿਲਕੁਲ ਵੀ ਪਸੰਦ ਨਹੀਂ ਸੀ। ਕੁਝ ਇਤਿਹਾਸਿਕ ਸਰੋਤ ਦੱਸਦੇ ਹਨ ਕਿ ਇੱਕ ਵਾਰ ਦੁਨੀ ਚੰਦ ਦੇ ਘਰ ਉਸ ਦੀਆਂ ਬਾਕੀ ਦੀਆਂ ਵਿਆਹੀਆਂ ਹੋਈਆਂ ਚਾਰੇ ਧੀਆਂ ਵੀ ਆਈਆਂ। ਹਵੇਲੀ ਵਿੱਚ ਰੌਣਕਾਂ ਸਨ ਤਾਂ ਦੁਨੀ ਚੰਦ ਨੇ ਅਚਾਨਕ ਆਪਣੀਆਂ ਧੀਆਂ ਨੂੰ ਇੱਕ ਸਵਾਲ ਪੁੱਛਿਆ ਕਿ ਧੀਓ, ਮੈਨੂੰ ਦੱਸੋ ਤੁਸੀਂ ਕਿਸ ਦਾ ਦਿੱਤਾ ਖਾਂਦੀਆਂ ਹੋ? ਦੁਨੀ ਚੰਦ ਦਾ ਸਵਾਲ ਸੁਣਦੇ ਹੀ ਉਸ ਦੀਆਂ ਧੀਆਂ ਨੇ ਝੱਟ ਜਵਾਬ ਦਿੱਤਾ, ਪਿਤਾ ਜੀ, ਅਸੀਂ ਤਾਂ ਤੁਹਾਡਾ ਦਿੱਤਾ ਹੀ ਖਾਂਦੀਆਂ ਹਾਂ। ਤੁਸੀਂ ਸਾਨੂੰ ਜਨਮ ਦਿੱਤਾ, ਪਾਲਿਆ ਪੋਸਿਆ ਤੇ ਅੱਜ ਸਾਨੂੰ ਚੰਗੇ ਵਰ ਘਰ ਲੱਭ ਕੇ ਉਹਨਾਂ ਦੇ ਲੜ ਲਾਇਆ ਹੈ। ਸਾਡੀ ਜ਼ਿੰਦਗੀ ਸੁਖਾਲੀ ਹੈ। ਅਸੀਂ ਤਾਂ ਹਰ ਵੇਲੇ ਤੁਹਾਡਾ ਹੀ ਧੰਨਵਾਦ ਕਰਦੀਆਂ ਹਾਂ ਅਤੇ ਅਸੀਂ ਤਾਂ ਇਹ ਮੰਨਦੀਆਂ ਹਾਂ ਕਿ ਅਸੀਂ ਤੁਹਾਡਾ ਦਿੱਤਾ ਹੀ ਖਾਂਦੀਆਂ ਹਾਂ। ਚਾਰੇ ਧੀਆਂ ਦੇ ਇਸ ਜਵਾਬ ਨੂੰ ਸੁਣ ਕੇ ਦੁਨੀ ਚੰਦ ਕਾਫੀ ਖੁਸ਼ ਹੋ ਗਿਆ, ਪਰ Bibi Rajni ਚੁੱਪ ਸਨ। ਦੁਨੀ ਚੰਦ ਨੇ Bibi Rajni ਵੱਲ ਦੇਖਿਆ ਤੇ ਪੁੱਛਿਆ, ਤੂੰ ਵੀ ਦੱਸ, ਤੂੰ ਕਿਸ ਦਾ ਦਿੱਤਾ ਖਾਂਦੀ ਹਾਂ? ਇਸ ਸਵਾਲ ਦਾ ਜਵਾਬ Bibi Rajni ਹੋਣਾਂ ਨੇ ਬੜੀ ਹੀ ਨਿਮਰਤਾ ਨਾਲ ਦਿੱਤਾ। ਉਹਨਾਂ ਨੇ ਕਿਹਾ, ਪਿਤਾ ਜੀ, ਮੈਂ ਤਾਂ ਰੱਬ ਦਾ ਦਿੱਤਾ ਖਾਂਦੀ ਹਾਂ। ਭਾਵੇਂ ਕਿ ਤੁਸੀਂ ਸਾਨੂੰ ਇਸ ਦੁਨੀਆ ਤੇ ਲੈ ਕੇ ਆਏ ਹੋ, ਸਾਡਾ ਪਾਲਣ ਪੋਸ਼ਣ ਕੀਤਾ ਹੈ ਤੇ ਸਾਡੀ ਅਗਲੇਰੀ ਜ਼ਿੰਦਗੀ ਨੂੰ ਸੁਖਾਲੀ ਕਰਨ ਦਾ ਫੈਸਲਾ ਵੀ ਤੁਸੀਂ ਲੈਣਾ ਹੈ, ਪਰ ਮੇਰਾ ਮੰਨਣਾ ਹੈ ਕਿ ਤੁਸੀਂ ਸਿਰਫ ਇੱਕ ਜਰੀਆ ਹੋ। ਸਭ ਕੁਝ ਕਰਨ ਕਰਾਵਨਹਾਰ ਰੱਬ ਆਪ ਹੈ। ਉਹੀ ਸਭ ਕੁਝ ਕਰਦਾ ਹੈ, ਉਹੀ ਹਰ ਕਿਸੇ ਦੀ ਕਿਸਮਤ ਲਿਖਦਾ ਹੈ ਤੇ ਮੈਂ ਰੱਬ ਦਾ ਦਿੱਤਾ ਖਾਂਦੀ ਹਾਂ। ਇਹ ਸੁਣਦੇ ਹੀ ਦੁਨੀ ਚੰਦ ਦਾ ਕ੍ਰੋਧ ਜਾਗ ਗਿਆ। ਉਸਨੇ Bibi Rajni ਦੇ ਨਾਲ ਰੱਬ ਪ੍ਰਤੀ ਅਪਸ਼ਬਦ ਬੋਲ ਕੇ ਸੰਵਾਦ ਕਰਨ ਦੀ ਕੋਸ਼ਿਸ਼ ਕੀਤੀ, ਪਰ Bibi Rajni ਦਾ ਵਿਸ਼ਵਾਸ ਅਟੁੱਟ ਸੀ। ਉਹ ਆਪਣੇ ਅਕੀਦੇ ਦੇ ਪੱਕੇ ਸਨ। ਕਿਸੇ ਵੀ ਤਰ੍ਹਾਂ ਦੇ ਨਾਲ Bibi Rajni ਦੇ ਵਿਸ਼ਵਾਸ ਤੋਂ ਖੁਦ ਨੂੰ ਨਾ ਜਿੱਤਦਾ ਦੇਖ ਕੇ ਦੁਨੀ ਚੰਦ ਨੇ ਕਿਹਾ, ਚੱਲ ਫਿਰ ਮੈਂ ਦੇਖਦਾ ਹਾਂ ਤੇਰਾ ਰੱਬ ਤੈਨੂੰ ਹੁਣ ਕਿਵੇਂ ਬਚਾਉਂਦਾ ਹੈ। ਇਸ ਉਪਰੰਤ ਦੁਨੀ ਚੰਦ ਨੇ ਬਹੁਤ ਛੇਤੀ ਹੀ Bibi Rajni ਦਾ ਵਿਆਹ ਕਰਨ ਦਾ ਨਿਰਣਾ ਲਿਆ। ਉਹਨਾਂ ਨੇ Bibi Rajni ਦਾ ਵਿਆਹ ਇੱਕ ਕੋਹੜੀ ਯਾਨੀ ਕਿ ਇੱਕ ਪਿੰਗਲੇ ਨਾਲ ਕਰ ਦਿੱਤਾ, ਜਿਸ ਦੇ ਪੂਰੇ ਸਰੀਰ ਨੂੰ ਕੋਹੜ ਪਿਆ ਹੋਇਆ ਸੀ। ਪਰ Bibi Rajni ਨੇ ਇਸ ਦਾ ਜਰਾ ਵੀ ਦੁੱਖ ਨਾ ਮਨਾਇਆ। ਉਹ ਆਪਣੇ ਪਿੰਗਲੇ ਪਤੀ ਨੂੰ ਰੇਹੜੀ ਉੱਤੇ ਬਿਠਾ ਕੇ ਧਾਰਮਿਕ ਸਥਾਨਾਂ ਦੀ ਯਾਤਰਾ ਕਰਿਆ ਕਰਦੇ ਸਨ ਅਤੇ ਕਈ ਵਾਰ ਰੋਜੀ ਰੋਟੀ ਲਈ ਭਿੱਖਿਆ ਮੰਗਦੇ ਸਨ। Bibi Rajni ਦਾ ਪਤੀ ਕਿਉਂਕਿ ਕੁਸ਼ਟ ਰੋਗੀ ਸੀ, ਇਸ ਕਰਕੇ ਲੋਕ ਅਕਸਰ ਹੀ ਉਹਨਾਂ ਤੋਂ ਦੂਰੀ ਬਣਾ ਕੇ ਰੱਖਦੇ ਅਤੇ ਉਹਨਾਂ ਦੇ ਉੱਤੇ ਤਰਸ ਕਰਦੇ ਕਿ ਦੇਖੋ ਵਿਚਾਰੀ ਦੇ ਨਾਲ ਰੱਬ ਨੇ ਕੀ ਕੀਤਾ ਹੈ। ਪਰ Bibi Rajni ਨੇ ਕਦੇ ਵੀ ਆਪਣੇ ਰੱਬ ਤੇ ਕੋਈ ਸ਼ਿਕਵਾ ਸ਼ਿਕਾਇਤ ਨਾ ਕੀਤੀ। ਉਹ ਜਦ ਵੱਖ-ਵੱਖ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨ ਲਈ ਜਾਂਦੇ ਤਾਂ ਕਈ ਵਾਰੀ ਰੋਟੀ ਮੰਗਣ ਦੇ ਲਈ Bibi Rajni ਆਪ ਪਿੰਡ ਵਿੱਚ ਜਾਇਆ ਕਰਦੇ, ਪਰ ਆਪਣੇ ਪਤੀ ਨੂੰ ਪਿੰਡੋਂ ਬਾਹਰ ਹੀ ਕਿਸੇ ਸੰਘਣੀ ਛਾਂ ਵਾਲੇ ਰੁੱਖ ਥੱਲੇ ਬਿਠਾ ਜਾਇਆ ਕਰਦੇ। ਇਸੇ ਸਿਲਸਿਲੇ 'ਚ ਕਿਹਾ ਜਾਂਦਾ ਹੈ ਕਿ ਇੱਕ ਵਾਰ Bibi Rajni ਚੱਕ ਰਾਮਦਾਸ ਵਿਖੇ ਪਹੁੰਚੇ।
ਉਹਨਾਂ ਨੇ ਦੇਖਿਆ ਕਿ ਉੱਥੇ ਇੱਕ ਛੱਪੜੀ ਸੀ। ਛੱਪੜੀ ਦੇ ਕੋਲ ਬੇਰੀ ਦਾ ਇੱਕ ਰੁੱਖ ਸੀ, ਜਿਸ ਦੀ ਸੰਘਣੀ ਛਾਂ ਸੀ। Bibi Rajni ਨੇ ਆਪਣੇ ਪਤੀ ਦੀ ਉਸ ਰੇਹੜੀ ਨੂੰ ਬੇਰੀ ਦੇ ਥੱਲੇ ਲਗਾ ਦਿੱਤਾ। ਕਿਉਂਕਿ ਉਹਨਾਂ ਦੇ ਪਤੀ ਚੱਲ ਫਿਰ ਨਹੀਂ ਸਕਦੇ ਸਨ, ਤਾਂ Bibi Rajni ਨੇ ਉਹਨਾਂ ਨੂੰ ਉੱਥੇ ਹੀ ਰੇਹੜੀ ਤੇ ਆਰਾਮ ਕਰਨ ਨੂੰ ਕਿਹਾ ਅਤੇ ਆਪ ਉਹ ਸੁਲਤਾਨਵਿੰਡ ਵਾਲੀ ਪਾਸੇ ਭਿੱਖਿਆ ਮੰਗਣ ਲਈ ਚਲੇ ਗਏ। Bibi Rajni ਦੇ ਪਤੀ ਬੇਰੀ ਦੇ ਥੱਲੇ ਬੈਠੇ ਹੀ ਸਨ ਕਿ ਉਹਨਾਂ ਦੀ ਨਜ਼ਰ ਪਈ ਕਿ ਕਿਸ ਤਰ੍ਹਾਂ ਦੇ ਨਾਲ ਉਸ ਛੱਪੜੀ ਵਿੱਚ ਕੁਝ ਕਾਂ ਜਾ ਕੇ ਨਹਾਉਂਦੇ ਹਨ ਅਤੇ ਹੰਸ ਬਣ ਕੇ ਬਾਹਰ ਨਿਕਲ ਜਾਂਦੇ ਹਨ। ਇਹ ਦੇਖਦੇ ਹੀ Bibi Rajni ਦੇ ਪਤੀ ਦੇ ਮਨ ਵਿੱਚ ਵੀ ਉਸ ਛੱਪੜੀ ਅੰਦਰ ਇਸ਼ਨਾਨ ਕਰਨ ਦਾ ਆਇਆ ਤੇ ਉਹਨਾਂ ਨੇ ਉਸ ਛੱਪੜੀ ਦੇ ਅੰਦਰ ਇਸ਼ਨਾਨ ਕੀਤਾ। ਇਸ਼ਨਾਨ ਕਰਦੇ ਸਾਰ ਹੀ ਉਹਨਾਂ ਦਾ ਸਰੀਰ ਬਿਲਕੁਲ ਤੰਦਰੁਸਤ ਹੋ ਗਿਆ। ਉਹਨਾਂ ਦਾ ਕੁਸ਼ਟ ਯਾਨੀ ਕਿ ਕੋਹੜ ਬਿਲਕੁਲ ਠੀਕ ਹੋ ਚੁੱਕਾ ਸੀ। ਹਾਲਾਂਕਿ ਕਈ ਇਤਿਹਾਸਿਕ ਸਰੋਤਾਂ ਦੇ ਵਿੱਚ ਇਸ ਨੂੰ ਛੱਪੜੀ ਲਿਖਿਆ ਗਿਆ ਹੈ। ਕਈ ਥਾਵਾਂ ਦੇ ਉੱਤੇ ਇਹ ਵੀ ਲਿਖਿਆ ਗਿਆ ਹੈ ਕਿ ਜਦੋਂ Bibi Rajni ਸ਼੍ਰੀ ਅੰਮ੍ਰਿਤਸਰ ਸਾਹਿਬ ਯਾਨੀ ਕਿ ਉਸ ਵੇਲੇ ਦੇ ਚੱਕ ਰਾਮਦਾਸ ਪਹੁੰਚੇ ਸੀ ਤੇ ਉਸ ਵੇਲੇ ਰਾਮਸਰ ਸਰੋਵਰ ਉਸਾਰੀ ਅਧੀਨ ਸੀ ਤੇ ਗੁਰੂ ਅਰਜਨ ਪਾਤਸ਼ਾਹ ਥੜੇ ਤੇ ਬੈਠ ਕੇ ਇਸ ਸਰੋਵਰ ਦੀ ਉਸਾਰੀ ਕਰਾਇਆ ਕਰਦੇ ਸਨ। ਸੋ ਜਦੋਂ Bibi Rajni ਸੁਲਤਾਨਵਿੰਡ ਤੋਂ ਭਿੱਖਿਆ ਮੰਗ ਕੇ ਵਾਪਸ ਆਏ ਤੇ ਉਹਨਾਂ ਨੇ ਉਸ ਰੇਹੜੀ ਦੇ ਕੋਲ ਬਿਲਕੁਲ ਤੰਦਰੁਸਤ ਵਿਅਕਤੀ ਨੂੰ ਦੇਖਿਆ। ਉਹਨਾਂ ਦੇ ਮਨ ਦੇ ਵਿੱਚ ਆਇਆ ਕਿ ਸ਼ਾਇਦ ਉਹਨਾਂ ਦੇ ਪਤੀ ਨੂੰ ਇਸ ਵਿਅਕਤੀ ਨੇ ਮਾਰ ਦਿੱਤਾ ਹੈ ਤੇ ਹੁਣ ਉਹਨਾਂ ਦੀ ਥਾਂ ਲੈਣ ਦੇ ਲਈ ਉਹਨਾਂ ਵੱਲ ਵਧ ਰਿਹਾ ਹੈ। ਜਦ Bibi Rajni ਨੇ ਉਸ ਤੋਂ ਸਵਾਲ ਕੀਤਾ ਕਿ ਮੇਰਾ ਪਤੀ ਕਿੱਥੇ ਹੈ, ਤਾਂ ਉਸ ਨੇ ਦੱਸਿਆ ਕਿ ਮੈਂ ਹੀ ਤੁਹਾਡਾ ਪਤੀ ਹਾਂ ਤੇ ਫਿਰ ਪੂਰੀ ਵਿਥਿਆ Bibi Rajni ਨੂੰ ਸੁਣਾਈ। Bibi Rajni ਦਾ ਇਹ ਦੇਖ ਕੇ ਆਪਣੇ ਰੱਬ ਵਿੱਚ ਵਿਸ਼ਵਾਸ ਹੋਰ ਵੀ ਗਹਿਰਾ ਹੋ ਗਿਆ। ਦੋਹਾਂ ਪਤੀ ਪਤਨੀ ਨੇ ਰੱਬ ਦਾ ਸ਼ੁਕਰੀਆ ਕੀਤਾ। ਸੋ ਇਹ ਹੈ Bibi Rajni ਦੇ ਵਿਸ਼ਵਾਸ ਦੀ ਕਹਾਣੀ ਕਿ ਕਿਸ ਤਰ੍ਹਾਂ ਦੇ ਨਾਲ ਉਹਨਾਂ ਦੀ ਜ਼ਿੰਦਗੀ ਵਿੱਚ ਚਾਹੇ ਕਿਸੇ ਵੀ ਤਰ੍ਹਾਂ ਦੇ ਹਾਲਾਤ ਸੀ, ਪਰ ਉਹਨਾਂ ਨੇ ਕਦੇ ਆਪਣੇ ਰੱਬ ਨੂੰ ਸਵਾਲ ਨਹੀਂ ਕੀਤਾ, ਕਦੇ ਵੀ ਉਸ ਜ਼ਿੰਦਗੀ ਨੂੰ ਜਿਉਣ ਤੋਂ ਸੰਕੋਚ ਨਹੀਂ ਕੀਤਾ, ਬਲਕਿ ਅਟੁੱਟ ਵਿਸ਼ਵਾਸ ਨਾਲ ਭਰ ਕੇ ਜ਼ਿੰਦਗੀ ਜਿਉਂਦੇ ਰਹੇ। ਉਹ ਆਪਣੇ ਕੁਸ਼ਟ ਰੋਗੀ ਪਤੀ ਦੀ ਵੀ ਦਿਲੋਂ ਸੇਵਾ ਕਰਦੇ ਰਹੇ, ਜਿਸ ਦਾ ਫਲ ਉਹਨਾਂ ਨੂੰ ਇਸ ਤਰ੍ਹਾਂ ਦੇ ਨਾਲ ਮਿਲਿਆ। Bibi Rajni ਦਾ ਇਹ ਕਿੱਸੇ ਦਾ ਜ਼ਿਕਰ ਸਾਨੂੰ ਗੁਰਪ੍ਰਤਾਪ ਸੂਰਜ ਵਿੱਚ ਵੀ ਮਿਲਦਾ ਹੈ, ਜਿੱਥੇ ਲਿਖਿਆ ਹੈ, ਰਾਵ ਪ੍ਰਕਾਸ਼ ਰਜਨੀ ਕਥਾ, ਦੁੱਖ ਰੋਗ ਬਿਨਸੇ ਪੈ ਪਰਮ, ਸੋ Bibi Rajni ਹੁਣਾਂ ਦੀ ਇਹ ਕਹਾਣੀ ਵਿਸ਼ਵਾਸ ਨਾਲ ਭਰੀ ਹੋਈ ਹੈ। ਇਹ ਇੱਕ ਇਹੋ ਜਿਹਾ ਵਿਸ਼ਵਾਸ ਹੈ ਜਿਸ ਤੋਂ ਆਪਣੇ ਬੱਚਿਆਂ ਨੂੰ ਰੂਬਰੂ ਜ਼ਰੂਰ ਕਰਵਾਉਣਾ ਚਾਹੀਦਾ ਹੈ। ਰੱਬ ਦੇ ਭਾਣੇ ਨੂੰ ਮੰਨਣ ਦੀ ਸ਼ਮਤਾ ਹਰ ਮਨੁੱਖ ਅੰਦਰ ਹੋਣੀ ਚਾਹੀਦੀ ਹੈ। ਗੁਰਬਾਣੀ ਵੀ ਸਾਨੂੰ ਤੇਰਾ ਕੀਆ ਮੀਠਾ ਲਾਗੇ ਦੇ ਆਦਰਸ਼ ਵਾਕ ਦੇ ਉੱਤੇ ਚੱਲਣ ਦਾ ਬਲ ਬਖਸ਼ਦੀ ਹੈ। ਸੋ ਇਹ ਸੀ Bibi Rajni ਦਾ ਉਹ ਕਿੱਸਾ ਜੋ ਅਸੀਂ ਤੁਹਾਡੇ ਰੂਬਰੂ ਲੈ ਕੇ ਆਏ ਹਾਂ। ਸੋ ਇਸੇ ਤਰ੍ਹਾਂ ਦੇ ਨਾਲ ਪੰਜਾਬੋਂ ਤੇ ਇਹ ਸਿਲਸਿਲਾ ਜਾਰੀ ਰਹੇਗਾ। ਫਿਲਹਾਲ ਮੈਨੂੰ ਅਰਪਨ ਕੌਰ ਨੂੰ ਦਿਓ ਆਗਿਆ। ਧੰਨਵਾਦ।